ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿ ਆਪਣੇ ਭੈਣੀ ਵਾਲਾ ਅੱਡਾ ਜੋ ਉੱਥੇ ਆਪਣੇ ਬਾਈ ਗੋਰੇ ਨੇ ਨਾ ਨਵੀਂ ਸੌਫ ਖੋਲੀ ਹੈ ਜਿੱਥੇ ਕਿ ਹਰ ਤਰ੍ਹਾਂ ਦੀ ਮਿਠਾਈ ਮਿਲਦੀ ਹੈ ਔਰ ਸਮੋਸੇ ਵਗੈਰਾ ਸਾਰੇ ਤਿਆਰ ਮਿਲਦੇ ਆ ਇੱਕ ਨੰਬਰ ਕੁਆਲਿਟੀ ਦੇ ਵਿੱਚ ਆ ਬਾਕੀ ਥੋੜੀ ਬਾਈ ਨਾਲ ਗੱਲ ਕਰਾਉਣੇ ਆ ਬਾਈ ਗੋਰੇ ਹੋਰ ਠੀਕ ਹੋ ਕੀ ਕੀ ਸਵਾਣਾ ਬਾਈ ਆਪਣੇ ਕੋਲੇ ਹੁਣ ਬਾਈ ਆਪਣੇ ਕੋਲੇ ਕੇਕ ਕੇਸਟੀ ਐਡੀ ਨੇ ਆਨ ਲਾਈਨ ਦੇ ਪੈਕੇਜ ਆ ਸਮੋਸੇ ਹਰਦਮ ਤਿਆਰ ਮਿਲਣਗੇ ਤੁਹਾਨੂੰ ਤਾਜ਼ੇ ਕਿਉਂਕਿ ਸਾਰਾ ਸਮਾਨ ਆਪ ਨੂੰ ਬਹੁਤ ਫਰੈਸ਼ ਮਿਲਦਾ ਲੱਡੂ ਗੁਲਾਬ ਜਾਮਨ ਆ ਬਾਈ ਲੱਡੂ ਗੁਲਾਬ ਜਾਮਨ ਵਰਕੀ ਵਗੈਰਾ ਸਾਰਾ ਵਰਕੀ ਵਗੈਰਾ ਜੋ ਵੀ ਹੋਗਾ ਕੋਈ ਕੇਕ ਦਾ ਜੋ ਵੀ ਵਧੀਆ ਬਣਵਾਉਣਾਗਾ ਤੁਹਾਨੂੰ ਇੱਕ ਦਿਨ ਪਹਿਲਾਂ ਆਰਡਰ ਦੇਣਾ ਥਰੇ ਦਾਗਾ ਫੋਟੋ ਵਾਲਾ ਕੇ ਵੀ ਬਣਵਾਉਣਾ ਹੈ ਬਹੁਤ ਬਹੁਤ ਧੰਨਵਾਦ ਆ ਸਾਰਾ ਸਮਾਨ ਆ ਭਰਾਓ ਸਾਰਿਆਂ ਨੂੰ ਬੇਨਤੀ ਹੈ ਬਦਰੇ ਦੇ ਵਿੱਚ ਭੈਣੀ ਵਾਲੇ ਅੱਡੇ ਤੇ ਆਪਾਂ ਨੂੰ ਪਤਾ ਜਿੱਥੇ ਪਹਿਲਾਂ ਦੁਕਾਨ ਹੁੰਦੀ ਸੀ ਉਸੇ ਦੁਕਾਨ ਦੇ ਵਿੱਚ ਜਿਹੜੀ ਨਵੀਂ ਦੁਕਾਨ ਕੀਤੀ ਹੈ ਬਾਈ ਨੇ ਸਾਰਾ ਸਮਾਨ ਤੁਹਾਨੂੰ ਤਿਆ ਸੁੱਧ ਤੇਲ ਦੇ ਵਿੱਚ ਬਹੁਤ ਸਫਾਈ ਦੇ ਨਾਲ ਜਿਹੜਾ ਇਹ ਸਮੋਸੇ ਵਗੈਰਾ ਤਿਆਰ ਕੀਤੇ ਜਾਂਦੇ ਆ ਨਾਲ ਜੇ ਕਿਸੇ ਵੀਰ ਨੇ ਲੱਡੂ, ਮਰਫੀ, ਪਤੀਸਾ ਜਾਂ ਗਲਾਬ ਜਾਮਨ ਵਗੈਰਾ ਲੈਣੇ ਹੋਵੇ ਤਾਂ ਤੁਸੀਂ ਆ ਕੇ ਬਾਈ ਨਾਲ ਸੰਪਰਕ ਕਰ ਲਿਓ। ਬਾਈ ਨੰਬਰ ਕਿੰਨਾ ਕੋਰੇ ਤੇਰਾ? 98726 96341 ਇੱਕ ਵਾਰੀ ਹੋਰ ਬੋਲ ਦਿਓ। 98726 96341 ਬਾਈ ਦਾ ਨੰਬਰ ਹੈ ਤੇ ਬਾਈ ਨਾਲ ਸੰਪਰਕ ਕਰ ਲਿਓ। ਜੇ ਕਿਸੇ ਨੂੰ ਸਮੋਸੇ ਵਗੈਰਾ ਮਗਾਉਣੇ ਹੁੰਦੇ ਆ ਆਪਣਾ ਪੇਸਟੀ ਵਗੈਰਾ ਲੈ ਆਣੀ ਆ ਤਾਂ ਬਾਈ ਕੋਲ ਆ ਕੇ ਤੁਸੀਂ ਲੈ ਆ ਸਕਦੇ ਹੋ। ਇੱਕ ਨੰਬਰ ਕੰਮ ਆ ਬਹੁਤ ਹੀ ਸਫਾਈ ਦੇ ਨਾਲ ਜਿਹੜਾ ਇੱਥੇ ਸਮਾਨ ਆ ਜਿਹੜਾ ਰੱਖਿਆ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਭਰਾਵੋ ਕਾਇਬਨਾ ਦੇ ਵਿੱਚ ਆ ਸਾਰੇ ਭਰਾਵਾਂ ਨੂੰ میری ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇਹ ਦਿਖਾਉਣ ਤੋਂ ਸਮਾਨ ਖਰੀਦਣਾ